ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਤੁਰੇ ਜਾਂਦੇ ਨੇ ਪਹਾੜਾਂ ਦੇ ਲੱਗੇ ਨੇ ਇੱਕ ਥਾਂ ਤੇ ਆਏ ਬੈਠੇ ਫੇਰ ਬੈਠਦੇ ਨੇ ਫੇਰ ਖਾਂ ਤੁਰਪੰਦੇ ਨੇ ਭਾਈ ਮਰਦਾਨਾ ਸੱਚੇ ਪਾਤਸ਼ਾਹ ਨੂੰ ਕਹਿੰਦਾ ਹੈ ਮਹਾਰਾਜ ਕਿਰਪਾ ਕਰਦੇ ਹੋ ਤੁਰੇ ਤਾਂ ਜਾਂਦੇ ਆ ਸੱਚੇ ਪਾਤਸ਼ਾਹ ਤੁਰ ਤੁਰ ਕੇ ਪਾਣੀ ਦੀ ਪਿਆਸ ਬੜੀ ਲੱਗੀ ਮੈਨੂੰ ਪਾਣੀ ਪਿਓ ਮਹਾਰਾਜ ਕਹਿੰਦੇ ਮਰਦਾਨਿਆਂ ਅੱਗੇ ਜਾਵਾਂਗੇ ਕੋਈ ਪਗ ਡੱਡੀ ਆਏਗੀ ਬੈਠਾਂਗੇ ਪਾਣੀ ਮਿਲੇਗਾ ਤੁਰੇ ਜਾਂਦੇ ਆਏ ਮਹਾਰਾਜ ਨਾਲ ਨਾਲ ਲਈ ਤੁਰੇ ਜਾਂਦੇ ਜਦੋਂ ਭਾਈ ਮਰਦਾਨੇ ਨੂੰ ਪਿਆਸ ਲੱਗੀ ਬਾਬਾ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਕੁਝ ਦੂਰੀ ਤੇ ਮਹਾਰਾਜ ਜਦੋਂ ਆਏ ਗਏ ਨੇ ਭਾਈ ਮਰਦਾਨਾ ਮਹਾਰਾਜ ਕੀ ਹੁਕਮ ਹੈ ਕਹਿੰਦੇ ਇੱਥੇ ਸੋਹਣੀ ਜਗਾ ਵੇਖ ਕੇ ਬਹਿ ਗਏ ਮਹਾਰਾਜ ਆਸਣ ਕੀਤਾ ਜਦੋਂ ਮਹਾਰਾਜ ਨੇ ਆਸਣ ਲਾਇਆ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਫੇਰ ਬੇਨਤੀ ਕਰਦਾ ਮਹਾਰਾਜ ਜੀ ਜਲ ਛਕਾਓ ਸੱਚੇ ਪਾਤਸ਼ਾਹ ਮੈਨੂੰ ਪਾਣੀ ਦੀ ਪਿਆਸ ਲੱਗੀ ਪਾਣੀ ਪਿਆ ਦਿਓ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਖਣ ਲੱਗੇ ਕਿਨੇ ਮਰਦਾਨਿਆਂ ਪਾਣੀ ਫੇਰ ਪਿਆਵਾਂਗਾ ਪਹਿਲਾਂ ਰਵਾਬ ਵਜਾਓ ਬਾਜ਼ਾਰ ਵਾਂ ਕਹਿੰਦਾ ਸੱਜੇ ਪਾਦਸ਼ਾ ਕਿੰਨੇ ਲੰਮੇ ਸਮੇਂ ਤੋਂ ਕਹਿੰਦਾ ਉਹਨਾਂ ਵੀ ਜਲ ਛਕਾ ਦਿਓ ਪਾਣੀ ਪਿਆ ਦਿਓ ਉਹ ਮਹਾਰਾਜ ਰਬਾਬ ਵਜਾਉਣੀ ਦੂਰ ਦੀ ਗੱਲ ਇੱਕ ਡਿੰਗ ਨਹੀਂ ਪੱਟੀ ਜਾਂਦੀ ਮੈਨੂੰ ਤਾਂ ਐਂ ਲੱਗਦਾ ਪਾਣੀ ਬਿਨਾ ਸਵਾਸ ਹੀ ਮੁੱਕ ਜਾਣਗੇ ਬਾਬਾ ਜੇ ਤੂੰ ਨਾ ਪਿਆਵੇਂ ਬਾਬਾ ਪਾਣੀ ਭਾਈ ਮਰਦਾਨੇ ਨੇ ਕਿਹਾ ਸੀ ਮਹਾਰਾਜ ਉਹ ਸੱਚੇ ਪਾਰਸ਼ਾ ਪਹਿਲਾਂ ਪਾਣੀ ਪਿਓ ਮੈਂ ਰਬਾਬ ਫੇਰ ਵਜਾਵਾਂਗਾ ਇਹਨੇ ਨਾ ਭਾਈ ਸੱਚੇ ਪਾਰਸ਼ਾ ਨੂੰ ਕਹਿੰਦੇ ਭਾਈ ਮਰਦਾਨਾ ਜੇ ਤੂੰ ਨਾ ਪਿਆਵੇਂ ਬਾਬਾ ਪਾਣੀ ਮੈਥੋਂ ਨੀ ਰਬਾਬ ਵੱਜਦੀ ਤੂੰ ਨਾ ਪਿਆਵੇਂ ਬਾਬਾ ਪਾਣੀ ਮੈਥੋਂ ਨੀ ਰਬਾਬ ਵੱਜਦੀ ਹਾੜੀ ਤੇ ਜਿੱਥੇ ਮਹਾਰਾਜ ਨੇ ਉਤਾਰਾ ਕੀਤਾ ਹੈ ਕਹਿੰਦੇ ਉੱਤੇ ਪਹਾੜੀ ਤੇ ਇੱਕ ਫਕੀਰ ਰਹਿੰਦਾ ਵਲੀ ਕਧਾਰੀ ਹੁੰਦਾ ਨਾ ਸਤਬਚਨ ਮਹਾਰਾਜ ਵਲੀ ਕਧਾਰੀ ਉਹਦਾ ਨਾਮ ਹੈ ਤੇ ਜਾ ਕੇ ਉੱਥੋਂ ਪਾਣੀ ਪੀਆ ਸਤਬਚਨ ਮਹਾਰਾਜ ਮਾਰੇ ਪਾਣੀ ਮਿਲ ਜੇਗਾ ਕਿ ਨਹੀਂ ਮਿਲ ਜੇਗਾ ਵਲੀ ਕਧਾਰੀ ਦਾ ਇੱਕ ਬਹੁਤ ਵੱਡਾ ਕੁੰਡ ਸੀ ਬਹੁਤ ਵੱਡਾ ਲੋਕੀ ਪਾਣੀ ਭਰਦੇ ਸੀ ਪੂਜਾ ਕਰਦੇ ਸੀ ਉਹਨੂੰ ਮੰਨਦੇ ਸੀ ਸਾਰੇ ਸਿਜਦੇ ਕਰਦੇ ਸੀ ਪਾਣੀ ਦੇ ਕੁੰਡ ਤੇ ਫਕੀਰ ਆਏ ਮਾਲਕ ਬਣ ਕੇ ਬੈਠਾ ਭਾਈ ਮਰਦਾਨਾ ਜਦੋਂ ਮਹਾਰਾਜ ਦਾ ਹੁਕਮ ਮੰਨ ਕੇ ਆਏ ਡਿੱਗਦਾ ਢੈਂਦਾ ਪਹਾੜੀ ਤੇ ਪਹੁੰਚਿਆ ਤੇ ਜਾ ਕੇ ਜਦੋਂ ਭਾਈ ਮਰਦਾਨਾ ਆਏ ਪਾਣੀ ਪੀਣ ਲੱਗਾ ਨਾ ਛੱਪੜੀ ਵੇਖੀ ਉਹ ਕੁੰਡ ਵੇਖਿਆ ਪਾਣੀ ਦਾ پائی مردانہ پانی پین لگے آئے چوک کے ولی قداری نے جیت لوگ پانی بھرتے ہیں ایک دم نگاہ گئی مردانے وال کنداری کہ گل سن کون ہے تک دم روکتا کون ہے تھی جی میں مردانہ ਕਿੱਥੋਂ ਆਇਆ ਪਾਣੀ ਪੀਣ ਲੱਗਿਆ ਮੇਰੇ ਤੋਂ ਪੁੱਛਿਆ ਹੈ ਤੂੰ ਵਲੀ ਕੰਧਾਰੀ ਬੋਲਦਾ ਉਹ ਕਹਿੰਦਾ ਜੀ ਸਾਰੇ ਲੋਕ ਪਾਣੀ ਪੀਂਦੇ ਨੇ ਸਾਰੇ ਲੋਕ ਪਾਣੀ ਭਰ ਕੇ ਲੈ ਜਾਂਦੇ ਨੇ ਮੈਂ ਵੀ ਪੀਣ ਆ ਗਿਆ ਹੈ ਕੌਣ ਕਹਿੰਦਾ ਮੈਂ ਸਤਿਗੁਰੂ ਗੁਰੂ ਨਾਨਕ ਨਿਰੰਕਾਰ ਦੀ ਦਾ ਸਿੱਖ ਠੀਕ ਮੇਰੇ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਇਸ ਧਰਤੀ ਦੇ ਆਏ ਨੇ ਹੁਣ ਵਲੀ ਕਧਾਰੀ ਨੇ ਮਹਾਰਾਜ ਦਾ ਤਾਂ ਨਾਮ ਚਹਾਂ ਕੁੰਟਾਂ ਚ ਜਾਣਿਆ ਜਾਂਦਾ ਸੀ ਸਾਰੇ ਹੀ ਜਾਣਦੇ ਸੀ ਵਲੀ ਕਧਾਰੀ ਕਹਿੰਦਾ ਹੈ ਇਹਨਾਂ ਗੱਲ ਸੁਣ ਉਹ ਤੇਰੀ ਜਾਤ ਕੀ ਵੇਖਣ ਨੂੰ ਮੈਨੂੰ ਮੁਸਲਮਾਨ ਲੱਗਦਾ ਏ ਤੂੰ ਮਹਾਰਾਜ ਸੱਚੇ ਪਾਰਸ਼ਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਧਿਆਨ ਧਰ ਕੇ ਕਹਿੰਦਾ ਮੈਂ ਭਾਈ ਮਰਦਾਨਾ ਕਹਿੰਦਾ ਹਾਂ ਮੁਸਲਮਾਨ ਮੈਂ ਮਹਾਰਾਜ ਦੀ ਕੀਰਤੀ ਕਰਨਾ ਮਹਾਰਾਜ ਦੇ ਨਾਲ ਰਹਿਣਾ ਸਾਥ ਸੰਗਤ ਜੀ ਉਹ ਵਲੀ ਕੰਧਾਰੀ ਕਹਿੰਦਾ ਇਹਦਾ ਗੱਲ ਸੁਣ ਹੋ ਕੇ ਮੁਸਲਮਾਨ ਚੇਲਾ ਕਹਿੰਦਾ ਬਣਿਆ ਫਿਰ ਉਹ ਗੱਲ ਸੁਣ ਤੂੰ ਪਾਣੀ ਪੀਣਾ ਇਹਦਾ ਹਾਂ ਛੱਡ ਗੁਰੂ ਨਾਨਕ ਦਾ ਖੇੜਾ ਭਾਈ ਮਰਦਾਨਾ ਕਹਿੰਦਾ ਦੱਸੋ ਜੀ ਵਲੀ ਕੰਧਾਰੀ ਕਹਿੰਦਾ ਛੱਡ ਗੁਰੂ ਨਾਨਕ ਦਾ ਖੇੜਾ ਜੇ ਤੂੰ ਪਾਣੀ ਪੀਣਾ ਮੇਰਾ ਚੇਲਾ ਬਣ ਇੱਥੇ ਮੇਰੇ ਕੋਲ ਆ ਜਾ ਮੇਰਾ ਜੇਲਾ ਬਣ ਜਾ ਸਤਸੰਗਤ ਜੀ ਉਸ ਵੇਲੇ ਭਾਈ ਮਰਦਾਨੇ ਨੂੰ ਕਹਿੰਦਾ ਜੇ ਨਹੀਂ ਬਣਦਾ ਪਾਣੀ ਤੋਂ ਪਿੱਛੇ ਹਟ ਜਾ ਤੈਨੂੰ ਕੋਈ ਅਧਿਕਾਰ ਨਹੀਂ ਪਾਣੀ ਕੋਈ ਭਾਈ ਮਰਦਾਨਾ ਕਹਿੰਦਾ ਗੱਲ ਸੁਣੋ ਐ ਫਕੀਰ ਸਾਈਂ ਬਲੀ ਘੰਦਾਰੀ ਜੀ ਗੁਰੂ ਨਾਨਕ ਦੇ ਚਰਨਾਂ ਨਾਲ ਲੱਗੀ ਏ ਤੇ ਗੁਰੂ ਨਾਨਕ ਦੇ ਚਰਨਾਂ ਨਾਲ ਨਿਭਾਵਾਂਗਾ ਮੈਂ ਜੇ ਤੁਸੀਂ ਕਹਿੰਦੇ ਹੋ ਪਾਣੀ ਪਿੱਛੇ ਮੈਂ ਬਾਬਾ ਨਾਨਕ ਛੱਡ ਦਿਆਂ ਇਹਦਾ ਕੱਲ ਮਰਦਾ ਭਾਵੇਂ ਪਾਣੀ ਬਿਨਾ ਹੁਣ ਮਰ ਜਾ ਪਰ ਬਾਬਾ ਨਾਨਕ ਨਹੀਂ ਛੱਡਿਆ ਜਾਂਦਾ ਮੈਂ ਨਹੀਂ ਛੱਡ ਸਕਦਾ ਮਹਾਰਾਜ ਜੇ ਨਹੀਂ ਛੱਡ ਸਕਦਾ ਕਿਤੇ ਪਿੱਛੇ ਮੁੜ ਜਾ ਚਲੇ ਆ ਜਾ ਵਾਪਸ ਭਾਈ ਮਰਦਾਨਾ ਨਾ ਡਿੱਗਦਾ ਟੈਂਦਾ ਥੱਲੇ ਆ ਗਿਆ ਜਦੋਂ ਡਿੱਗਦਾ ਟੈਂਦਾ ਥੱਲੇ ਆਇਆ ਤੇ ਮਹਾਰਾਜ ਆਖਣ ਲੱਗੇ ਮਰਦਾਨਿਆ ਪੀ ਆਇਆ ਪਾਣੀ ਤੇਰੀ ਪਿਆਸ ਬੁਝ ਗਈ ਇਹਨਾਂ ਮਹਾਰਾਜ ਪਾਣੀ ਗਾਲਾ ਪੀਣਾ ਹੈ ਉਹ ਸੱਚੇ ਪਾਤਸ਼ਾਹ ਤੁਹਾਡੇ ਕਹੇ ਤੇ ਮੈਂ ਗਿਆ ਸੀ ਉੱਥੇ ਤੁਹਾਡੇ ਕਹੇ ਤੇ ਫੇਰ ਮਹਾਰਾਜ ਜਿਹੜਾ ਫਕੀਰ ਵਲੀ ਖੰਧਾਰੀ ਉੱਥੇ ਬੈਠਾ ਉਹ ਬੜਾ ਹੰਕਾਰੀ ਫਕੀਰ ਏ ਸੱਚੇ ਪਾਤਸ਼ਾਹ ਉਹ ਕਹਿੰਦਾ ਵੀ ਮੇਰਾ ਚੇਲਾ ਬਣ ਜਾ ਤਾਂ ਪਾਣੀ ਦੇ ਆ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਿਹਨੇ ਮਹਾਰਾਜ ਕਹਿੰਦੇ ਪਾਣੀ ਪੀ ਕੇ ਪਿਆਸ ਬਜਾ ਲੈਣੀ ਸੀ ਕਹਿੰਦਾ ਮਹਾਰਾਜ ਪਾਣੀ ਕਿਵੇਂ ਪੀਂਦਾ ਮੈਂ ਉਹ ਮਹਾਰਾਜ ਜੀ ਉਹ ਕਹਿੰਦਾ ਪਾਣੀ ਬਦਲੇ ਮਹਾਰਾਜ ਗਿਆਤਾ ਸੀ ਪਾਣੀ ਨਹੀਂ ਦਿੱਤਾ ਪਾਣੀ ਜਦੋਂ ਪੀਣ ਲੱਗਿਆ ਤੇ ਮੈਨੂੰ ਸਵਾਲ ਜਵਾਬ ਕੀਤੇ ਉਹ ਕਹਿੰਦਾ ਗੁਰੂ ਨਾਨਕ ਦਾ ਘਿਹੜਾ ਛੱਡ ਕੇ ਮੇਰਾ ਚੇਲਾ ਬਣ ਜਾ ਮਹਾਰਾਜ ਕਹਿੰਦੇ ਫਿਰ ਬਣ ਜਾਣਾ ਸੀ ਪਿਆਸਾ ਵੀ ਤਾਂ ਰਹਿ ਰਿਹਾ ਨਾ ਉਹ ਨਾ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਬਿਨਾ ਮੇਰਾ ਕੌਣ ਹੈ ਇੱਕ ਪਾਣੀ ਪਿੱਛੇ ਤੁਹਾਡਾ ਘਿਹੜਾ ਨਹੀਂ ਛੱਡਿਆ ਜਾਣਾ ਸੱਚੇ ਪਾਤਸ਼ਾਹ ਮੈਨੂੰ ਪਿਆਸ ਬੜੀ ਲੱਗੀ ਮੇਰਾ ਹੱਲ ਕਰੋ ਕੋਈ ਪਾਣੀ ਪਿਆਓ ਮਹਾਰੇ ਕਹਿੰਦੇ ਅੱਛਾ ਇੱਕ ਕੰਮ ਕਰ ਇੱਕ ਵਾਰੀ ਹੋਰ ਜਾ ਕੇ ਫੇਰ ਮੰਗ ਜਾ ਕੇ ਪਾਣੀ ਸਾਥ ਸੰਗਤ ਭਾਈ ਮਰਦਾਨਾ ਮਹਾਰੇ ਨੂੰ ਕਹਿੰਦਾ ਇੱਕ ਤਾਂ ਪਿਆਸਾ ਮੈਂ ਇੱਕ ਡਿੱਗਦਾ ਡੈਂਦਾ ਪਹਿਲਾਂ ਉੱਤੇ ਗਿਆ ਮਹਾਰੇ ਹੁਣ ਫੇਰ ਦੁਬਾਰਾ ਜਾਵਾਂ ਜੇ ਨਾਂ ਦਿੱਤਾ ਫੇਰ ਕਹਿੰਦੇ ਤੂੰ ਜਾ ਇੱਕ ਵਾਰੀ ਹੋਰ ਮਾਰ। ਭਾਈ ਮਰਦਾਨਾ ਡਿੱਗਦਾ ਢੈਂਦਾ ਜਦੋਂ ਫੇਰ ਵਲੀ ਕੰਧਾਰੀ ਦੀ ਪਹਾੜੀ ਤੇ ਚੜਿਆ ਲੋਕੀ ਪਾਣੀ ਪਰਦੇ ਨੇ ਫੇਰ ਪਾਣੀ ਪੀਣ ਲੱਗਾ ਤੇ ਵਲੀ ਕੰਧਾਰੀ ਫੇਰ ਗਲ ਬਹਿ ਗਿਆ। ਉਹ ਕਹਿੰਦਾ ਤੈਨੂੰ ਰੋਕਿਆ ਸੀ। ਫੇਰ ਆ ਗਿਆ ਮਰਦਾਨਿਆਂ ਤੈਨੂੰ ਇੱਥੇ ਪਾਣੀ ਪੀਣ ਦਾ ਕੋਈ ਅਧਿਕਾਰ ਨਹੀਂ ਪਿੱਛੇ ਚਲੇ ਜਾ। ਆਖਣ ਲੱਗਾ ਮੈਂ ਆਪਣੇ ਗੁਰੂ ਨਾਨਕ ਦਾ ਹੁਕਮ ਮੰਨ ਕੇ ਆਇਆ। ਮੈਨੂੰ ਪਾਣੀ ਪੀਲਣ ਦੇ ਮੇਰੀ ਪਿਆਸ 부ਝ ਜੇਗੀ ਪਹਿਲਾਂ ਵੀ ਪਾਣੀ ਹੱਥੋਂ ਤੂੰ ਐਵੇਂ ਮੋੜਦਾ ਹੁਣ ਫੇਰ ਮੋੜੀਂ ਕਹਿੰਦਾ ਤੈਨੂੰ ਕਿਹਾ ਤਾਂ ਹੈ ਮੇਰਾ ਚੇਲਾ ਬਣ ਜਾ ਸੁਣਿਓ ਮੇਰਾ ਚੇਲਾ ਬਣ ਜਾ ਇੱਥੋਂ ਤੱਕ ਕਹਿੰਦਾ ਹੈ ਕਹਿੰਦਾ ਵੇਖ ਗੁਰੂ ਨਾਨਕ ਨਾਲ ਤੂੰ ਕਦੇ ਭੁੱਖਾ ਰਹਿਣਾ ਪਿਆਸਾ ਰਹਿਣਾ ਦਿਨ ਕਿਤੇ ਰਾਤ ਕਿਤੇ ਕਹਿੰਦਾ ਇਹ ਜਿਹੜਾ ਲੱਕ ਹੈ ਸਾਰੇ ਇਲਾਕੇ 'ਚ ਮੇਰੀ ਪੂਜਾ ਹੈ ਲੋਕੀ ਮੈਨੂੰ ਮੱਥੇ ਟੇਕਦੇ ਨੇ ਸਜਦੇ ਕਰਦੇ ਨੇ ਜੇ ਮੇਰਾ ਚੇਲਾ ਬਣੇਗਾ ਮੇਰਾ ਹੋ ਜਾਏਗਾ ਇਹ ਚੇਤੇ ਰੱਖੀ ਮੇਰੇ ਮਰਨ ਤੋਂ ਬਾਅਦ ਕੁੰਡ ਦਾ ਮਾਲਕ ਵੀ ਤੂੰ ਹੋਏਂਗਾ ਤੂੰ ਹੋਏਂਗਾ ਕੁੰਡ ਦਾ ਮਾਲਕ ਤੈਨੂੰ ਦੇ ਦਿਆਂਗਾ ਤੈਨੂੰ ਲੋਕੀ ਪੂਜਿਆ ਕਰਨਗੇ ਸਾਰਸੰਗਤ ਜੀ ਉਹ ਕਹਿੰਦਾ ਗੱਲ ਸੁਣ ਤੂੰ ਕਹਿੰਦਾ ਤੇਰਾ ਚੇਲਾ ਬਣ ਜਾ ਬਲੀ ਕੰਧਾਰੀਆ ਤੇਰਾ ਚੇਲਾ ਬਣਾ ਆਪਣੇ ਹਲ ਵੇਖ ਤੇ ਮੇਰੇ ਗੁਰੂ ਨਾਨਕਾ ਲ ਵੇਖ ਤੇਰੇ ਚਿਹਰੇ ਹਲ ਵੇਖ ਕੇ ਤੇਰੇ ਚਿਹਰੇ ਹਲ ਵੇਖ ਕੇ ਐ ਲੱਗਦਾ ਪਤਾ ਨਹੀਂ ਕਿੱਡਾ ਕ ਹੰਕਾਰੀ ਫਕੀਰ ਹੈ ਤੂੰ ਤੇਰਾ ਹੰਕਾਰ ਤੇਰੇ ਚਿਹਰੇ ਤੋਂ ਝਲਕਦਾ ਹੈ ਤੂੰ ਕਹਿੰਦਾ ਚੇਲਾ ਬਣ ਜਾ ਮੇਰਾ ਉਹ ਮੇਰੇ ਗੁਰੂ ਨਾਨਕ ਦਾ ਮੁਖੜਾ ਤਾਂ ਤੱਕਾ ਕੇ ਇੱਕ ਵਾਰੀ ਦਰਸ਼ਨ ਤਾਂ ਕਰ ਮੇਰੇ ਗੁਰੂ ਨਾਨਕ ਦੇ ਤੇਰੇ ਮੂੰਹal ਵੇਖਣ ਨੂੰ ਜੀ ਨਹੀਂ ਕਰਦਾ ਮੇਰੇ ਗੁਰੂ ਨਾਨਕ ਦੇ ਜਦੋਂ ਦਰਸ਼ਨ ਕਰੀਦਾ ਨਾ ਭੁੱਖਾਂ ਲੈਨੀਆਂ ਨੇ ਮਹਾਰਾਜ ਦੇ ਦਰਸ਼ਨ ਮੈਂ ਤੈਨੂੰ ਕੱਲ ਵੀ ਗਿਆ ਸੀ ਵੀ ਮਰਦਾ ਮਰ ਜਾਗਾ ਤੇਰਾ ਜੇਲਾ ਨਹੀਂ ਬਣਦਾ ਬਿਨਾ ਪਾਣੀ ਤੋਂ ਵਾਪਸ ਮੋੜਾ ਹੈ ਪਿੱਛੇ ਮੋੜਾ ਹੈ ਸਾਥ ਸਿੰਘ ਜੀ ਜਦੋਂ ਆਏ ਪਿੱਛੇ ਮੁੜ ਕੇ ਆਇਆ ਮਹਾਰਾਜ ਕਹਿੰਦੇ ਪੀ ਆਇਆ ਪਾਣੀ ਕਹਿੰਦਾ ਮਹਾਰਾਜ ਕਿਹੜਾ ਪਾਣੀ ਪੀ ਆਇਆ ਕੁਝ ਵੀ ਮਹਾਰਾਜ ਕਹਿੰਦਾ ਮੇਰਾ ਚੇਲਾ ਬਣ ਜਾ ਮਰਦਾਨੀਆਂ ਬਣ ਜਾਣਾ ਸੀ ਫਿਰ ਉਹ ਸੱਚੇ ਬਾਦਸ਼ਾਹ ਕਈ ਵਾਰ ਮੈਂ ਤੁਹਾਡੇ ਨਾਲ ਲੜ ਪਈ ਨਾ ਗੁੱਸੇ ਗਿਲੇ ਹੋ ਜਾਣਾ ਮਹਾਰਾਜ ਦੋ ਘੜੀਆਂ ਵਾਸਤੇ ਨਾਰਾਜ਼ ਜ਼ਰੂਰ ਹੋ ਜਾਣਾ ਪਰ ਤੁਹਾਡੇ ਬਿਨਾ ਮੇਰਾ ਸਰਦਾਰ ਨਹੀਂ ਤੁਹਾਡੇ ਬਿਨਾ ਹੈ ਕੌਣ ਮੇਰਾ ਸੱਚੇ ਬਾਦਸ਼ਾਹ ਕਹਿੰਦੇ ਦੱਸ ਫਿਰ ਮਹਾਰਾਜ ਮੈਂ ਤਾਂ ਪਿਆਸਾ ਹੀ ਮਰ ਜਾਵਾਂਗਾ ਮੈਨੂੰ ਨਹੀਂ ਪਾਣੀ ਮਿਲਣਾ ਮਹਾਰਾਜ ਆਖਣ ਲੱਗੇ ਮਰਦਾਨਿਆਂ ਕੀ ਚਾਹੁੰਦਾ ਹੈ ਕਹਿੰਦਾ ਬਾਬਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਦੁੱਧ ਕੋਧਰੇ ਚੋਂ ਕੱਢਣਾ ਜਾਣਦਾ ਹੈ ਕਿਉਂ ਪਾਣੀ ਤਰਿਓ ਟਰਕਾ ਬਾਬਾ ਤੂੰ ਚਾਹੇ ਕੋਧਰੇ ਚੋਂ ਦੁੱਧ ਕੱਢ ਸਕਦਾ ਹੈ ਤੇ ਮੈਨੂੰ ਪਾਣੀ ਤੋਂ ਪਿਆਸਾ ਕਿਉਂ ਰੱਖਿਆ ਗੁਰੂ ਨਾਨਕ ਸਾਹਿਬ ਆਖਣ ਲੱਗੇ ਕਹਿੰਦੇ ਪਾਣੀ ਪੀਣਾ ਹਾਂ ਮਹਾਰਾਜ ਇੰਦਲੇ ਇੱਕ ਕੰਮ ਕਰ ਫਿਰ ਮੇਰੇ ਕਹੇ ਤੇ ਇੱਕ ਵਾਰ ਹੀ ਹੋਰ ਜਾਇਆ ਕਿਹਾ ਮਹਾਰਾਜ ਦੋ ਵਾਰੀ ਜਾਇਆ ਟਿਕਦਾ ਟੈਂਦਾ ਮੇਰੇ ਤਾਂ ਪ੍ਰਾਣੀ ਮੁੱਕ ਜਾਣਗੇ ਹੁਣ ਕਿੱਥੋਂ ਜਾਇਆ ਜਾਣਾ ਕਿਹਦੇ ਇੱਕ ਵਾਰੀ ਚਲਿਆ ਜਾ ਜਾ ਕੇ ਮੰਗਿਆ ਪਾਣੀ ਤੀਜੀ ਵਾਰੀ ਵੀ ਮਹਾਰਾਜ ਦਾ ਬਚਨ ਮੰਨ ਕੇ ਭਾਈ ਮਰਦਾਨਾ ਜਦੋਂ ਪਾਣੀ ਪੀਣ ਗਿਆ ਸੀ ਨਾ ਵਲੀ ਕੰਧਾਰੀ ਨੇ ਪਾਣੀ ਨਹੀਂ ਸੀ ਦਿੱਤਾ ਛਿੜਕਾ ਮਾਰ ਕੇ ਪਿੱਛੇ ਭਜਾਤਾ ਸੀ ਜਦੋਂ ਤੀਜੀ ਵਾਰ ਵੀ ਖਾਲੀ ਹੱਥ ਆ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਬਹਿ ਜਾ ਨਹੀਂ ਦਿੱਤਾ ਪਾਣੀ ਨਾ ਮਹਾਰਾਜ ਉਹ ਤਾਂ ਬੜਾ ਹੰਕਾਰੀ ਫਕੀਰ ਹੈ ਸਤਗੁਰੂ ਗੁਰੂ ਨਾਨਕ ਸਾਹਿਬ ਆਖਣ ਲੱਗੇ ਮਰਦਾਨਿਆ ਪਾਣੀ ਪੀਣਾ ਹੈ ਹਾਂ ਮਹਾਰਾਜ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਕਿੰਨੇ ਲੈ ਫਿਰ ਓ ਵੇਖ ਸਾਹਮਣੇ ਆਏ ਮਹਾਰਾਜ ਨੇ ਉੱਤੇ ਨੂੰ ਹੱਥ ਕੀਤਾ ਮਰਦਾਨਿਆ ਓ ਵੇਖ ਪਾਣੀ ਤੁਰਿਆ ਆਉਂਦਾ ਥੱਲੇ ਨੂੰ ਪੀਰ ਅਜ ਰਜ ਕੇ ਪਾਣੀ ਸਾਧ ਸੰਗਤ ਜੀ ਚਰਣਾ ਵਹਿ ਤੁਰਿਆ ਪਾਣੀ ਆਏ ਪਾਣੀ ਤੁਰਿਆ ਹੁੰਦਾ ਹੈ ਮਰਦਾਨਾ ਜਿਹੜਾ ਬੰਦਾ ਪਿਆਸਾ ਹੈ ਉਹਨੂੰ ਪਤਾ ਪਿਆਸ ਕੀ ਚੀਜ਼ ਹੈ ਐਨਾ ਖੁਸ਼ ਹੋਇਆ ਕਹਿੰਦਾ ਤਿੰਨ ਵਾਰੀ ਜਾ ਕੇ ਆਇਆ ਮਿੰਤਾ ਕੀਤੀਆਂ ਆ ਮੇਰੇ ਬਾਬੇ ਦੀ ਕਰਾਮਾ ਇਹ ਮੇਰੇ ਗੁਰੂ ਨਾਨਕ ਦੀ ਵਿਢਾਈ ਭਾਈ ਮਰਦਾਨੇ ਨੂੰ ਕਹਿੰਦਾ ਪੀਰ ਅਜ ਰਜ ਕੇ ਪਾਣੀ ਜਦੋਂ ਪਾਣੀ ਐ ਚੜਨਾ ਵਿੰਦਾ ਐ ਭੁੱਕ ਭਰ ਕੇ ਰਜ ਰਜ ਕੇ ਪਾਣੀ ਪੀਂਦਾ। ਹਾਈ ਮਰਦਾਨਾ ਜਦੋਂ ਉਹ ਕੁੰਡ ਖਾਲੀ ਹੋਣ ਲੱਗਿਆ ਸਾਰਾ ਪਾਣੀ ਥੱਲੇ ਨੂੰ ਖਿੱਚਿਆ ਸਾਧ ਸੰਗਤ ਜੀ ਬਲੀ ਕੰਧਾਰੀ ਨੇ ਕਰੋਧ ਵਿੱਚ ਆ ਕੇ ਉੱਤੇ ਖੜ ਕੇ ਇੱਕ ਬਹੁਤ ਵੱਡਾ ਪੱਥਰ ਨੂੰ ਧੱਕਾ ਮਾਰਿਆ। ਗੁੱਸੇ ਜਾ ਕੇ ਗਰੋਥੀ ਹੋ ਕੇ ਕਹਿੰਦਾ ਥੱਲੇ ਆਉਣਗੇ ਮਰ ਜਾਣਗੇ ਜਦੋਂ ਐ ਪੱਥਰ ਨੂੰ ਧੱਕਾ ਮਾਰਿਆ ਉੱਤੋਂ ਪੱਥਰ ਸਿੱਟਿਆ ਭਾਈ ਮਰਦਾਨਾ ਪਾਣੀ ਪੀਂਦਾ ਸੀ ਤੇ ਪਾਣੀ ਪੀਂਦਾ ਪੀਂਦਾ ਇੱਕਦਮ ਪਿੱਛੇ हट ਗਿਆ ਸੱਚੇ ਬਾਦਸ਼ਾਹ ਮਰਦਾਨਿਆਂ ਪਾਣੀ ਪੀਂਦਾ ਕਿਉਂ ਨਹੀਂ ਕਿਹਾ ਮਹਾਰਾਜ ਉਹ ਵੇਖੋ ਵਲੀ ਘੰਧਾਰੀ ਨੇ ਏਡੀ ਚਾਲ ਚੱਲੀ ਏ ਉਹਦਾ ਕੁੰਡ ਪਾਣੀ ਦਾ ਖਾਲੀ ਕਰਤਾ ਤੁਸੀਂ ਉਹ ਮਹਾਰਾਜ ਸਾਨੂੰ ਮਾਰਨ ਵਾਸਤੇ ਪੱਥਰ ਸਿੱਟਿਆ ਪੱਥਰ ਰੁੜਿਆ ਹੁੰਦਾ ਹੈ ਮਹਾਰਾਜ ਆਖਣ ਲੱਗੇ ਮਰਦਾਨਿਆਂ ਤੂੰ ਨਾ ਚਿੰਤਾ ਕਰ ਤੂੰ ਰਜ ਰਜ ਕੇ ਪਾਣੀ ਪੀ ਪੱਥਰ ਤੇਰਾ ਕੁਝ ਨਹੀਂ ਵਿਗਾੜਦਾ ਕਿਨਾਂ ਮਹਾਰਾਜ ਜੀ ਬਗਾਨੇ ਦੇਸ਼ ਵਿੱਚ ਤੁਰੇ ਫਿਰਦੇ ਆ ਸਾਨੂੰ ਤਾਂ ਰੋਣਾ ਕਰਾਉਣਾ ਵੀ ਨਹੀਂ ਕਿਸੇ ਨੇ ਇੱਥੇ ਕਿਵੇਂ ਬਜਾਂਗੇ ਗੁਰੂ ਨਾਨਕ ਸਾਹਿਬ ਮਹਾਰਾਜ ਇੱਕੋ ਗੱਲ ਕਹਿੰਦੇ ਨੇ ਮਰਦਾਨਿਆਂ ਵੇਖ ਮਰਦਾਨੇ ਤੁਰੰਗ ਕਰਤਾ ਵੀਰ ਅਜਰਜ ਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਭਾਈ ਮਰਦਾਨਾ ਪਾਣੀ ਪੀਂਦਾ ਹੈ ਪ੍ਰਵਾਹ ਨਾ ਕਰ ਸਾਧ ਸੰਗਤ ਜੀ ਜਦੋਂ ਆਏ ਪੱਥਰ ਮਹਾਰਾਜ ਦੇ ਨੇੜੇ ਆਇਆ ਵੱਜਣ ਲੱਗਾ ਹੈ ਸਾਧ ਸੰਗਤ ਜੀ ਧੰ ਗੁਰੂ ਨਾਨਕ ਸਾਹਿਬ ਮਹਾਰਾਜ ਸੀ ਸੱਚੇ ਪਾਤਸ਼ਾਹ ਨੇ ਆਏ ਪੰਜਾ ਲਾ ਕੇ ਪੱਥਰ ਰੋਕਿਆ ਹੱਥਾਂ ਐ ਲਾਇਆ ਪੰਜਾ ਲਾਇਆ ਸਤਸੰਗਤ ਜੀ ਪੱਥਰ ਤੇ ਗੁਰੂ ਨਾਨਕ ਦਾ ਪੰਜਾ ਲਗਦਿਆ ਸਾਰ ਐ ਪੰਜਾ ਤਸ ਗਿਆ ਗੁਰੂ ਨਾਨਕ ਦੇ ਚਰਨਾਂ ਦੀ ਸ਼ੋ ਮਿਲ ਗਈ ਗੁਰੂ ਨਾਨਕ ਦੇ ਹੱਥ ਉਸ ਪੱਥਰ ਤੇ ਲੱਗ ਗਏ ਪੱਥਰ ਨੇ ਵਿਗਾੜਨਾ ਤਾਂ ਕੀ ਸੀ ਗੁਰੂ ਨਾਨਕ ਦੇ ਹੱਥ ਨਾਲ ਲੱਗ ਕੇ ਪੱਥਰ ਵੀ ਮੋਮ ਹੋ ਗਿਆ ਆਏ ਹੱਥ ਵਿੱਚ ਤਸ ਗਿਆ ਸਤਸੰਗਤ ਜੀ ਕੁਛ ਨਹੀਂ ਵਿਗਾੜ ਸਕਿਆ ਵਲੀ ਕੰਧਾਰੀ ਕਹਿੰਦਾ ਐ ਐਡਾ ਪੱਥਰ ਡੇ ਗਿਆ ਪਹਿਲਾਂ ਮੇਰਾ ਪਾਣੀ ਖੇਚ ਲਿਆ ਜਿੰਦੇ ਕਰਕੇ ਮਾਨਸੀ ਮੈਨੂੰ ਲੋਕੀ ਪੂਜਦੇ ਸੀ ਹੁਣ ਪੱਥਰ ਸਿੱਟਿਆ ਤੇ ਵਿਗਾੜ ਕੁਝ ਨਹੀਂ ਸਕਿਆ ਇਹ ਕੋਈ ਆਮ ਫਕੀਰ ਨਹੀਂ ਇਹ ਤਾਂ ਬੜਾ ਵੱਡਾ ਫਕੀਰ ਹੂ ਇਹ ਤਾਂ ਕੋਈ ਬਹੁਤ ਵੱਡਾ ਮਹਾਪੁਰਸ਼ ਹੈ ਬਾਈ ਚਲਿਏ ਤੀਜੀ ਵਾਰ ਨਮਾਣਾ ਹੋ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਆ ਗਿਆ ਆਏ ਹੱਥ ਜੋੜੇ ਵਲੀ ਕੰਧਾਰੀ ਜਦੋਂ ਆਇਆ ਮਹਾਰਾਜ ਕਹਿੰਦੇ ਨੇ ਵਲੀ ਕੰਧਾਰੀ ਕਹਿੰਦਾ ਤੁਸੀਂ ਮੇਰਾ ਪਾਣੀ ਖੇਚ ਲਿਆ ਕਹਿੰਦੇ ਤੂੰ ਪੱਥਰ ਮਾਰਿਆ ਗੱਲ ਸੁਣ ਤੂੰ ਭਜਨ ਕਰਦਾ ਹੈ ਬੰਦਗੀ ਕਰਦਾ ਹੈ ਫਕੀਰ ਹੋ ਕੇ ਉਹ ਇੱਕ ਪਾਣੀ ਦਾ ਹੀ ਮਾਨ ਕਰੀ ਜੰਨਾ ਹੈ ਲੋਕਾਂ ਨੂੰ ਤੰਗ ਕਰਦਾ ਹੈ ਭਾਈ ਮਰਦਾਨਾ ਤਿੰਨ ਵਾਰ ਹੀ ਗਿਆ ਤੂੰ ਪਾਣੀ ਨਹੀਂ ਪੀਣ ਦਿੱਤਾ ਤੂੰ ਕਹਦਾ ਫਕੀਰ ਹੈ ਹੱਥ ਜੋੜ ਕੇ ਕਹਿੰਦੇ ਮਹਾਰਾਜ ਪੁੱਲ ਹੋਗੀ ਮੈਨੂੰ ਨਹੀਂ ਸੀ ਪਤਾ ਐਡੀ ਵੱਡੀ ਅਜਮਤ ਦੇ ਮਾਲਕ ਸੱਚੇ ਪਾਤਸ਼ਾਹ ਤੁਸੀਂ ਦੱਸੋ ਮੈਂ ਕਿਹੜੇ ਰਾਹ ਤੇ ਤੁਰਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਹਮਣੇ ਪਾਇਆ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਹੰਕਾਰ ਛੱਡ ਈਰਖਾ ਛੱਡ ਆਪ ਇਹ ਉਸ ਨਿਰੰਕਾਰ ਦੀ ਬਣਾਈ ਹੋਈ ਕੁਦਰਤ ਤੇ ਆਪਣਾ ਦਾਵਾ ਕਰਨਾ ਛੱਡ ਪਾਣੀ ਨਿਰੰਕਾਰ ਦਾ ਪਹਾੜ ਨਿਰੰਕਾਰ ਦੇ ਅਸੀਂ ਨਿਰੰਕਾਰ ਦੇ ਉਹ ਤੂੰ ਪਾਣੀ ਦਾ ਹੀ ਮਾਨ ਕਰੀ ਜਾਂਦਾ ਐਸੀ ਸੋਝੀ ਦਿੱਤੀ ਐਸਾ ਗਿਆਨ ਦਿੱਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਨਿਗਾਹਾਂ ਭਰ ਕੇ ਤੱਕਿਆ ਨਾ ਵਲੀ ਕਧਾਰੀ ਆਲ ਸਤਸੰਗ ਜੀ ਮਾਨਮੁਣ ਤਾਂ ਇੱਕ ਪਾਸੇ ਵਲੀ ਕਧਾਰੀ ਗੁਰੂ ਨਾਨਕ ਦੇ ਚਰਨਾਂ ਤੇ ਤੇ ਸਜਦਾ ਕਰਦਾ ਜਦੋਂ ਮੱਥਾ ਟੇਕਿਆ ਤੇ ਵਲੀ ਕੰਧਾਰੀ ਆਪ ਮਹਾਰੇ ਮੂੰਚੋਂ ਬੋਲਦਾ ਹੈ ਇਹਨਾਂ ਭਾਈ ਮਰਦਾਨੇ ਨੇ ਦੱਸਿਆ ਸੀ ਮੈਨੂੰ ਐ ਦੁਨੀਆਂ ਦੇ ਲੋਕੋ ਭਾਈ ਮਰਦਾਨੇ ਨੇ ਬੋਲਿਆ ਸੀ ਜਿਹੜਾ ਮੇਰੇ ਗੁਰੂ ਨਾਨਕ ਦੇ ਇੱਕ ਵਾਰੀ ਦਰਸ਼ਨ ਕਰਦਾ ਭੁੱਖਾਂ ਲੈਂਦੀਆਂ ਨੇ ਕਹਿੰਦਾ ਕੱਲੀਆਂ ਭੁੱਖਾਂ ਨਹੀਂ ਲੈਂਦੀਆਂ ਵਲੀ ਕੰਧਾਰੀ ਕਹਿੰਦਾ ਜਿੰਨੂੰ ਗੁਰੂ ਨਾਨਕ ਦੇ ਦਰਸ਼ਨ ਹੋ ਗਏ ਨਾ ਸਤਸੰਗਤ ਜੀ ਪੜਿਓ ਪਿਆਰ ਨਾਲ ਰੋਜ਼ ਜਪਜੀ ਸਾਹਿਬ ਜਪ ਪੜਦੇ ਹੀ ਆ ਜਿੰਨ ਕੋ ਨਜ਼ਰ ਕਰਮ ਤੰਤ ਦਾ ਨਾਨਕ ਨਦਰੀ ਨਦਰਿ ਨਿਹਾਰ ਨਦਰੰਗੇ ਗੁਰੂ ਨਾਨਕ ਦੀਆਂ ਜਿੰਦੇ ਤੇ ਨਜ਼ਰਾਂ ਪੈ ਗਈਆਂ ਸਾਰ ਸੰਗਤ ਜੀ ਜੀਵਨ ਸਵਰਗ ਬਣ ਗਿਆ ਇਹ ਨਦਰੀ ਹੈ ਗੁਰੂ ਨਾਨਕ ਸਾਹਿਬ ਦੇ ਬੰਦੇ ਉਹ ਕਰੇ ਖੁਦਾ ਨਦਰ ਗੁਰੂ ਹਾਰ ਕੀਤਾ ਭੂਮੀਆਂ ਚੋਰ ਦਾ ਸੱਜਣ ਠੱਗ ਦਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹੜੇ ਕਿਹੜੇ ਤਾਰੇ ਨੇ ਸਾਧ ਸੰਗਤ ਗਿਣਤੀ ਨਹੀਂ ਕਰ ਸਕਦੇ ਜਦੋਂ ਗੁਰੂ ਕੀ ਹਜ਼ੂਰੀ ਚ ਆ ਗਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਚ ਆ ਗਏ ਇੱਥੇ ਆ ਕੇ ਅਸੀਂ ਵੀ ਇਹ ਬੇਨਤੀ ਕਰਨੀ ਵਾਹ ਗੁਰੂ ਪ੍ਰਭ ਜੀਓ ਖਸਮਾਨਾ ਕਰ ਪਿਆਰੇ ਬੁਰੇ ਭਲੇ ਹਮ ਥਾਰੇ ਮਹਾਰਾਜ ਸਾਨੂੰ ਵੀ ਬਖਸ਼ ਲਓ ਸਾਡੇ ਸਿਰ ਤੇ ਮਿਹਰ ਪਰਿਆ ਹਾਥ